ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ ਬੇਲਾ, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਇੱਕ ਬੜੀ ਇੰਟਰਸਟਿੰਗ ਗੱਲ ਕਰਾਂਗੇ। ਜਦੋਂ ਕੋਈ ਮਰੀਜ਼ ਆਪਣਾ ਨਸ਼ਾ ਛੱਡ ਕੇ ਆਪਣੇ ਘਰ ਉਹਨਾਂ ਹੀ ਪੈਸਿਆਂ ਦੇ ਨਾਲ ਕੋਈ 25-30 ਲੱਖ ਰੁਪਏ ਦੀ ਚੀਜ਼ ਲੈ ਕੇ ਆਉਂਦਾ ਹੈ, ਤਾਂ ਕਿੰਨੀ ਖੁਸ਼ੀ ਉਸ ਪਰਿਵਾਰ ਨੂੰ ਹੁੰਦੀ ਆ ਤੇ ਨਾਲ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਆ ਕਿ ਉਹ ਪਰਿਵਾਰ ਮੁੜ ਕੇ ਹੱਸਦਾ ਵਸਦਾ ਹੋ ਗਿਆ। ਗੱਲ ਕਰਾਂਗੇ ਇੱਕ ਅਸੀਂ 2 ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ, ਨਸ਼ਾ ਕਰਨ ਵਾਲੇ ਵਿਅਕਤੀ ਨੂੰ ਸਕੂਨ ਦੀ ਜ਼ਰੂਰਤ। ਇੱਕ ਵਿਅਕਤੀ ਨਸ਼ਾ ਕਰਨ ਵਾਲਾ ਪਹੁੰਚਿਆ ਸ਼ਮਸ਼ਾਨ ਘਾਟ, ਮੁਰਦਿਆਂ ਨਾਲ ਕਰਦਾ ਗੱਲਾਂ। ਤੁਸੀਂ ਉਹਦਾ ਟਾਈਟਲ ਆਪ ਦੇਖ ਸਕਦੇ ਹੋ। ਉਹ ਹਰਜੀਤ ਸਿੰਘ ਦੀ ਸੀਗੀ। ਤੇ ਇਹ ਜਿਹੜਾ ਹਰਜੀਤ ਸਿੰਘ ਆ, ਇਹ ਪਰਸੋਂ ਵੀ ਸ਼ਾਮ ਟਾਈਮ ਆਪਣੀ ਮਾਤਾ ਦੇ ਨਾਲ ਮੇਰੇ ਕੋਲ 7:30 ਵਜੇ ਮੈਡੀਸਨ ਲੈਣ ਵਾਸਤੇ ਆਇਆ ਸੀ, ਜਿਹਦੇ ਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਸੀ। ਹੁਣ ਉਹਨਾਂ ਦੇ ਦੱਸਣ ਮੁਤਾਬਕ ਇਹਦੇ ਹਾਲਾਤ ਬਹੁਤ ਵਧੀਆ ਨੇ ਔਰ ਪਿੱਛੇ ਜਿਹੇ ਇਹਨਾਂ ਨੂੰ ਥੋੜ੍ਹਾ ਜਿਹਾ ਕੋਈ ਹਾਰਟ ਦੀ ਸ਼ਿਕਾਇਤ ਵੀ ਹੋਈ ਆ ਔਰ ਹੁਣ ਕਹਿੰਦੇ ਮੈਂ ਹੁਣ ਪੱਕਾ ਮਨ ਆ ਵੀ ਹੁਣ ਮੈਂ ਬਿਲਕੁਲ ਹੋਰ ਕੁਛ ਨਹੀਂ ਕਰਨਾ। ਅੱਗੇ ਕਹਿੰਦੇ ਮੈਂ ਥੋੜ੍ਹਾ ਥੋੜ੍ਹਾ ਨਾਲ ਕਰੀ ਜਾਂਦਾ ਹੁੰਦਾ ਸੀ। ਭਾਵ ਕਿ ਜਿੰਨਾ ਕੁ ਬੰਦੇ ਦਾ ਮਨ ਹੁੰਦਾ ਛੱਡਣ ਦਾ, ਬੰਦਾ ਓਨਾ ਕੁ ਛੱਡ ਸਕਦਾ, ਜਿੰਨਾ ਕੁ ਉਹਨੇ ਨਸ਼ਾ ਕਰਨਾ ਓਨਾ ਕਰ ਸਕਦਾ ਹੈ। ਪਰ ਅਸੀਂ ਕਹਿੰਦੇ ਹੁੰਦੇ ਵੀ ਤੁਹਾਨੂੰ ਕਿਸੇ ਵੀ ਨਸ਼ੇ ਦੀ ਜ਼ਰੂਰਤ ਨਹੀਂ ਪੈਣੀ। ਗੱਲ ਕਰ ਰਿਹਾ ਮੈਂ ਰੋਪੜ ਵਾਲੇ ਮਰੀਜ਼ ਦੀ, ਜਿਹਨੇ ਕਮੈਂਟ ਕੀਤਾ ਸੀ, ਬੜਾ ਵਧੀਆ ਕਮੈਂਟ ਸੀ ਉਸ ਵੀਰ ਦਾ, 2 ਮਹੀਨੇ ਪਹਿਲਾਂ ਕੀਤਾ ਸੀ। ਅੱਜ ਮੇਰਾ ਜਿਹੜਾ ਜਿਹੜਾ ਫੋਕਸ ਹੈ ਉਸ ਕਮੈਂਟ 'ਤੇ ਹੀ ਹੈ। ਤਾਂ ਇਹ ਵੀਰ ਲਿਖਦਾ, ਉਹ ਕਮੈਂਟ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਲੱਗਾ। ਕਹਿੰਦੇ, ਛੱਡ ਦਿਓ ਲੋਕੋ, ਛੱਡ ਦਿਓ, ਕੁਝ ਨਹੀਂ ਰੱਖਿਆ ਇਹਨਾਂ ਕੰਮਾਂ 'ਚ। ਮੈਂ ਵੀ ਛੱਡਿਆ ਡਾਕਟਰ ਸਾਹਿਬ ਤੋਂ ਦਵਾਈ ਲੈ ਕੇ, ਇੱਕ ਮਹੀਨੇ ਦਾ 40-50 ਹਜ਼ਾਰ ਮੈਂ ਖਾ ਜਾਂਦਾ ਸੀ। ਕੁਝ ਨਹੀਂ, ਬਸ ਗੱਲਾਂ ਹੀ ਬਣੀਆਂ, ਇੱਕ ਮਿੱਥ ਆ ਬਈ ਮਰ ਜਾਵਾਂਗੇ, ਦਰਦ ਹੋਵੇਗੀ। ਕੁਝ ਨਹੀਂ ਹੁੰਦਾ, ਦਵਾਈ ਲੈ ਕੇ ਤਾਂ ਦੇਖੋ, ਨਾ ਦਰਦ ਹੋਵੇ, ਨਾ ਟੱਟੀਆਂ ਲੱਗਣ, ਨਾ ਕੁਝ ਬਾਕੀ, ਨਾ ਕੁਝ ਹੋਰ। ਬਾਕੀ ਚਿੱਟੇ ਵਾਲਿਆਂ ਦਾ ਤਾਂ ਬਾਈ ਮੈਨੂੰ ਪਤਾ ਨਹੀਂ, ਕਾਲੇ ਵਾਲੇ ਬਾਈ ਯਕੀਨ ਕਰੋ ਆਰਾਮ ਨਾਲ ਛੱਡ ਸਕਦੇ ਹਾਂ। ਕਹਿੰਦੇ 25 ਸਾਲ ਬਾਅਦ ਛੱਡਿਆ ਮੈਂ, 25 ਸਾਲ ਬਾਅਦ ਸੈਂਕੜੇ ਡਾਕਟਰਾਂ ਤੋਂ ਦਵਾਈ ਦੇ ਕੇ ਦੇਖ ਲਈ, ਸਭ ਢੰਗ ਤਰੀਕੇ ਸਭ ਕੁਝ ਕਰਕੇ ਦੇਖ ਲਿਆ। ਕਹਿੰਦੇ ਬਾਈ ਨਾ ਇਹ ਹੌਲੀ ਹੌਲੀ ਘਟਾ ਕੇ ਛੁੱਟਣਾ, ਇਹ ਇੱਕਦਮ ਛੁੱਟਣਾ। ਭਾਵ ਕਿ ਨਾਲ ਦੀ ਨਾਲ ਲੋਕਾਂ ਨੂੰ ਤਾਕੀਦ ਕਰ ਰਿਹਾ ਉਹ ਕਿ ਇੱਕਦਮ ਛੁੱਟਣਾ, ਇਹ ਹੌਲੀ ਹੌਲੀ ਘਟਾ ਕੇ ਆਪਾਂ ਇਹਨੂੰ ਨਹੀਂ ਛੱਡ ਸਕਦੇ, ਕਿਉਂਕਿ ਅੰਦਰ ਲਾਲਸਾ ਜਿਹੜੀ ਹੋਰ ਖਾਣ ਦੀ ਲਾਲਸਾ ਉਹ ਬੰਦੇ ਦੇ ਅੰਦਰ ਜਾਗੀ ਜਾਂਦੀ ਹੈ। ਮੈਂ ਵੀ ਇਸੇ ਤਰ੍ਹਾਂ ਕਹਿੰਦਾ ਹੁੰਦਾ ਕਿ ਬਸ ਕਿਸੇ ਵੀ ਚੀਜ਼ ਦੀ, ਕਿਸੇ ਵੀ ਨਸ਼ੇ ਦੀ, ਨਾ ਥੋੜ੍ਹੇ ਦੀ ਨਾ ਬਹੁਤੇ ਦੀ ਕੋਈ ਲੋੜ ਨਹੀਂ।
ਕਹਿੰਦਾ ਦਵਾਈ ਲਓ ਡਾਕਟਰ ਸਾਹਿਬ ਤੋਂ, ਬਹੁਤੀ ਮਹਿੰਗੀ ਨਹੀਂ, ਜਿੰਨੇ ਦਾ ਤੁਸੀਂ ਕਾਲਾ ਸਮਾਨ ਖਾਂਦੇ ਆ ਉਨੇ ਦਾ 10% ਵੀ ਨਹੀਂ ਹੈਗਾ। ਭਾਵ ਕਿ ਦਵਾਈ ਦਾ ਖਰਚਾ ਬੜਾ ਘੱਟ ਹੈ, ਕਿਉਂਕਿ ਲਗਭਗ 20,000 ਰੁਪਏ ਦਾ ਸਾਡਾ ਪੂਰਾ ਕੋਰਸ ਆ, ਜੇ ਕੋਈ ਬੰਦਾ ਮਹੀਨਾ ਡੇਢ ਮਹੀਨਾ ਦਵਾਈ ਖਾਂਦਾ ਹੈ, ਔਰ ਕਈ ਬੰਦੇ 10 ਦਿਨ ਦੀ ਦਵਾਈ ਖਾ ਕੇ ਵੀ ਨਸ਼ਾ ਛੱਡ ਦਿੰਦੇ ਆ। ਤਾਂ ਦਵਾਈ ਲੈਣ ਤੋਂ ਬਾਅਦ 10 ਮਹੀਨਿਆਂ 'ਚ ਕਹਿੰਦੇ ਮੈਂ 25 ਲੱਖ ਦੀ ਗੱਡੀ ਖਰੀਦੀ। ਬਾਈ ਆਹ ਗੱਲ ਹੈ ਜਿਹੜੀ ਇਸ ਬਾਈ ਨੇ ਕੀਤੀ ਹੈ, ਹੌਸਲਾ ਕੀਤਾ। ਦੇਖੋ, ਮੈਂ ਤੇ 30-40 ਹਜ਼ਾਰ ਦੀ ਕਹਿੰਦਾ ਸੀ, ਪਰ ਇਹ ਆਪ ਦੇ ਲਿਖਣ ਮੁਤਾਬਕ ਆ, ਕਹਿੰਦੇ ਮੈਂ 40 ਤੋਂ 50 ਹਜ਼ਾਰ ਰੁਪਇਆ ਮੇਰਾ ਇੱਕ ਮਹੀਨੇ ਦਾ ਖਰਚਾ ਸੀਗਾ। ਹੁਣ ਤੁਸੀਂ ਹਿਸਾਬ ਲਾਓ, ਜੇ ਆਪਾਂ ਮਾੜੇ ਮਸਾਲੇ ਵੀ ਮੰਨ ਕੇ ਚੱਲੀਏ, ਜੇ 3000 ਵੀ ਇੱਕ ਬੰਦੇ ਦੀ ਫੀਮ ਦਾ ਖਰਚਾ ਇੱਕ ਮਹੀਨੇ ਦਾ ਹੈ, ਤਾਂ ਵੀ 90,000 ਰੁਪਇਆ ਇੱਕ ਮਹੀਨੇ ਦਾ ਖਰਚਾ ਹੋ ਗਿਆ। ਇਹਨੂੰ ਕਰੀਏ ਗੁਣਾ 12 ਦੇ ਨਾਲ, ਇੱਕ ਸਾਲ 'ਚ 10,80,000 ਰੁਪਏ ਦੀ ਫੀਮ ਬੰਦੇ ਦੀ ਬਣ ਜਾਂਦੀ ਆ। ਔਰ ਇਹਨੂੰ ਗੁਣਾ ਕਰ ਲਈਏ ਆਪਾਂ 2 ਨਾਲ, ਤਾਂ 21,60,000 ਰੁਪਇਆ ਬਣ ਗਿਆ। ਇਸ ਬਾਈ ਦੀ ਜਿਹੜੀ ਕੈਲਕੂਲੇਸ਼ਨ ਆ ਬੜੀ ਵਧੀਆ ਕੀਤੀ ਹੋਈ ਆ। ਕਹਿੰਦੇ ਜੇ ਯਕੀਨ ਨਹੀਂ ਆਉਂਦਾ ਡਾਕਟਰ ਸਾਹਿਬ ਤੋਂ ਪੁੱਛ ਲਓ। ਇਹਨਾਂ ਨੇ 25 ਲੱਖ ਦੀ ਗੱਡੀ ਖਰੀਦੀ ਹੈ ਸਕੋਰਪੀਓ ਐਨ। ਮੈਂ ਉਦੋਂ ਦੇਖੀ ਜਦੋਂ ਮੈਂ 6 ਕੁ ਮਹੀਨੇ ਪਹਿਲਾਂ ਇਹਨਾਂ ਨੇ ਦੁਬਈ ਕਿਸੇ ਨੂੰ ਦਵਾਈ ਭੇਜਣੀ ਸੀ, ਮੈਨੂੰ ਫੋਨ ਕੀਤਾ ਤੇ ਮੈਂ ਦਵਾਈ ਲੈ ਕੇ ਗਿਆ। ਮੈਂ ਸਕੋਰਪੀਓ ਤੇ ਸੀ ਔਰ ਇਹ ਬਾਈ ਚਿੱਟੀ ਸਕੋਰਪੀਓ ਐਨ ਤੇ ਸਵਾਰ ਸੀਗਾ। ਮੈਂ ਇਹਨੂੰ ਵਧਾਈ ਵੀ ਦਿੱਤੀ, ਜੱਫੀ ਪਾਈ, ਸਾਡੀ ਗੱਲਬਾਤ ਹੋਈ। ਔਰ ਇਸ ਵੀਰ ਨੇ ਮੈਨੂੰ ਆਪ ਦੱਸਿਆ ਸੀ, ਕਹਿੰਦੇ ਡਾਕਟਰ ਸਾਹਿਬ ਵੀ ਤੁਹਾਡੀ ਦਵਾਈ ਦੇ ਨਾਲ ਮੈਂ ਆਪਣਾ 2 ਸਾਲ ਦਾ ਪੈਸਾ ਬਚਾ ਕੇ ਹੁਣ 25 ਲੱਖ ਰੁਪਏ ਦੀ ਗੱਡੀ ਲੈ ਕੇ ਆਇਆ। ਦੋਸਤੋ, ਕਿੱਡੀ ਖੁਸ਼ੀ ਦੀ ਗੱਲ ਹੈ। ਦੇਖੋ, ਜਿਹੜੇ ਪਰਿਵਾਰ ਦੇ ਵਿੱਚ ਨਸ਼ਾ ਆ ਗਿਆ, ਉਹ ਸਿਰਫ ਜਿਹੜਾ ਇੱਕ ਬੰਦਾ ਨਸ਼ਾ ਕਰਨ ਵਾਲਾ ਉਹੀ ਨਹੀਂ ਮਰਦਾ, ਉਹ ਸਰੀਰਕ ਤੌਰ ਤੇ ਵੀ ਮਰਦਾ ਹੈ, ਆਤਮਿਕ ਤੌਰ ਤੇ ਵੀ ਮਰਦਾ ਹੈ, ਆਰਥਿਕ ਤੌਰ ਤੇ ਵੀ ਮਰਦਾ ਹੈ, ਸਮਾਜਿਕ ਤੌਰ ਤੇ ਵੀ ਮਰਦਾ ਹੈ, ਮਾਨਸਿਕ ਤੌਰ ਤੇ ਵੀ ਮਰਦਾ ਹੈ, ਪਰਿਵਾਰਕ ਤੌਰ ਤੇ ਵੀ ਮਰਦਾ ਹੈ। ਪਰ ਜਦੋਂ ਉਹੀ ਵਿਅਕਤੀ ਨਸ਼ਾ ਛੱਡ ਜਾਂਦਾ ਹੈ, ਫਿਰ ਉਹਦੇ ਜਿੰਨੇ ਸਾਰੀਆਂ ਚੀਜ਼ਾਂ ਜੁੜੀਆਂ ਹੁੰਦੀਆਂ ਨੇ, ਉਹ ਸਾਰੀਆਂ ਤੋਂ ਹੀ ਮਜ਼ਬੂਤ ਹੋ ਜਾਂਦਾ ਹੈ। ਇਹ ਵੀਰ ਵੀ ਆਪਣਾ ਕੰਮ ਤਾਂ ਪਹਿਲਾਂ ਵੀ ਕਰਦਾ ਸੀ, ਕੰਮ ਹੁਣ ਵੀ ਕਰਦਾ ਹੈ, ਪਰ ਕੰਮ ਕਰਕੇ ਜਦੋਂ ਬੰਦਾ ਚਾਰ ਪੈਸੇ ਜੋੜ ਲੈਂਦਾ ਹੈ, ਕੋਈ ਚੀਜ਼ ਖਰੀਦਦਾ ਹੈ, ਤਾਂ ਪਰਿਵਾਰ ਨੂੰ ਕਿੱਡੀ ਖੁਸ਼ੀ ਹੁੰਦੀ ਹੈ। ਸਾਨੂੰ ਵੀ ਬੜੀ ਖੁਸ਼ੀ ਹੁੰਦੀ ਆ ਜਦੋਂ ਸਾਡੀ ਮੈਡੀਸਨ ਖਾ ਕੇ ਕੋਈ ਮਰੀਜ਼ ਸਾਨੂੰ ਦੱਸਦਾ ਕਿ ਮੈਂ ਆਹ ਚੀਜ਼ ਦਵਾਈ ਦੇ ਅਤੇ ਨਸ਼ੇ ਦੇ ਪੈਸੇ ਬਚਾ ਕੇ ਖਰੀਦੀ ਆ, ਤਾਂ ਕਿੱਡੀ ਬੜੀ ਖੁਸ਼ੀ ਦੀ ਗੱਲ ਔਰ ਕਿੱਡੀ ਬੜੀ ਇਸ ਵੀਰ ਦੀ ਪ੍ਰਾਪਤੀ ਹੋ ਜਾਂਦੀ ਆ ਜਦੋਂ ਕੋਈ ਮਰੀਜ਼ ਠੀਕ ਹੋ ਕੇ। ਤੁਸੀਂ ਕਮੈਂਟ ਵੀਰ ਦਾ ਪੜ੍ਹ ਸਕਦੇ ਹੋ, ਕਮੈਂਟ ਲੱਭਾ ਸੀ ਉਹਨਾਂ ਦਾ, ਜਿਹੜੀ ਅਸੀਂ ਵੀਡੀਓ ਪਾਈ ਹੋਈ ਆ ਬਈ ਮਰੀਜ਼ ਕਰਦਾ ਘਰਦਿਆਂ ਨਾਲ ਲੜਾਈ, ਮਰੀਜ਼ ਨੂੰ ਚਿੱਟਾ ਪੀਣ ਵਾਲੇ ਨੂੰ ਸਕੂਨ ਦੀ ਜ਼ਰੂਰਤ, ਪਰ ਸਕੂਨ ਹੈ ਕਿੱਥੇ? ਮਰੀਜ਼ ਜਦੋਂ ਮੈਂਟਲੀ ਡਿਸਟਰਬ ਹੁੰਦਾ ਹੈ, ਘਰ ਦੇ ਵੀ ਕਾਟੋ ਕਲੇਸ਼ ਕਰਦੇ ਆ, ਪੈਸਾ ਵੀ ਨਹੀਂ ਬਚਦਾ, ਸਰੀਰ ਵੀ ਨਹੀਂ ਬਚਦਾ, ਮਨ ਨੂੰ ਅਸ਼ਾਂਤੀ ਰਹਿੰਦੀ ਆ। ਤਾਂ ਫਿਰ ਮਰੀਜ਼ ਜਦੋਂ ਤਰਲੋ ਮੱਛੀ ਹੋ ਕੇ ਮਰਨ ਵਾਸਤੇ ਭੱਜਦਾ, ਮਰਿਆ ਫਿਰ ਵੀ ਨਹੀਂ ਜਾਂਦਾ। ਉਹ ਵੀਡੀਓ ਦੇ ਵਿੱਚ ਇਸ ਵੀਰ ਦਾ ਕਮੈਂਟ ਸੀਗਾ, ਜਿਹੜਾ ਮੈਂ ਆਪ ਜੀ ਦੇ ਨਾਲ ਸਾਂਝਾ ਕੀਤਾ। ਤੁਸੀਂ ਵੀ ਉਹ ਵੀਡੀਓ ਵੀ ਸੁਣ ਸਕਦੇ ਹੋ ਔਰ ਉਹ ਵੀਰ ਦਾ ਕਮੈਂਟ ਵੀ ਪੜ੍ਹ ਸਕਦੇ ਹੋ। ਇਹ ਵੀਰ ਰੋਪੜ ਤੋਂ ਸੀ ਤੇ ਮਹਾਰਾਜ ਕਿਰਪਾ ਕਰਦਾ ਹੈ, ਸਾਨੂੰ ਇਸ ਤਰ੍ਹਾਂ ਦੇ ਕੰਪਲੀਮੈਂਟ ਮਿਲਦੇ ਆ। ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਬੜੀ ਬਖਸ਼ਿਸ਼ ਹੈ, ਕਿਉਂਕਿ ਆਪ ਬੰਦਾ ਕੁਝ ਨਹੀਂ ਕਰ ਸਕਦਾ, ਪਰਮੇਸ਼ਰ ਕਰਾਏ ਤਾਂ ਬਹੁਤ ਕੁਝ ਹੋ ਸਕਦਾ ਹੈ। ਸੋ ਵੀਡੀਓ ਤੁਸੀਂ ਸਾਰੇ ਵੀਡੀਓ ਦੇਖਦੇ ਹੋ, ਤੁਹਾਨੂੰ ਚੰਗੀਆਂ ਲੱਗਦੀਆਂ, ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ। ਜਿਵੇਂ ਇਹਨਾਂ ਨੇ ਕਿਹਾ ਹੈ ਕਿ ਕਾਲੇ ਵਾਲਿਆਂ ਦਾ ਤਾਂ ਮੈਂ ਗਰੰਟੀ ਨਾਲ ਕਹਿ ਸਕਦਾ, ਚਿੱਟੇ ਵਾਲਿਆਂ ਦਾ ਕੋਈ ਪਤਾ ਨਹੀਂ। ਪਰ ਦੋਸਤੋ, ਕਿਉਂਕਿ ਉਸ ਵੀਰ ਦਾ ਚਿੱਟੇ ਦਾ ਐਕਸਪੀਰੀਅੰਸ ਨਹੀਂ ਸੀ, ਪਰ ਮੇਰਾ ਐਕਸਪੀਰੀਅੰਸ ਬਹੁਤ ਹੈ। ਭਾਵੇਂ ਮਰੀਜ਼ ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਨਸ਼ਾ ਕਰਦਾ ਹੋਵੇ, ਜਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ, ਬਸ ਉਹ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਰੈਂਡਰ ਕਰ ਦੇਵੇ ਕਿ ਹਾਂ ਮੈਂ ਛੱਡਣਾ ਚਾਹੁੰਦਾ, ਮੈਨੂੰ ਦਵਾਈ ਦਿਓ। ਸੱਚਮੁੱਚ ਹੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੀਕੇਸ਼ਨ, ਕੋਈ ਤਕਲੀਫ ਕੁਝ ਨਹੀਂ ਹੋਣ ਦਿੰਦੇ। ਤੁਸੀਂ ਹੌਸਲਾ ਕਰੋ, ਸਾਡੇ ਨਾਲ ਜੁੜੋ, ਸਾਡੀਆਂ ਵੀਡੀਓ ਦੇਖੋ, ਤੁਹਾਨੂੰ ਹੌਸਲਾ ਆਵੇਗਾ। ਸਾਡੇ ਨਾਲ ਗੱਲ ਕਰੋ, ਆਪਣੀ ਤਕਲੀਫ ਬਾਰੇ ਦੱਸੋ, ਜਿਹੜੀ ਜਿਹੜੀ ਤੁਹਾਨੂੰ ਤਕਲੀਫਾਂ ਆਉਂਦੀਆਂ ਸਾਡੇ ਨਾਲ ਉਹਨਾਂ ਦਾ ਗੱਲਬਾਤ ਕਰਕੇ ਉਹਨਾਂ ਦਾ ਆਪਾਂ ਹੱਲ ਕਰੀਏ। ਨਸ਼ੇ ਛੱਡੋ, ਕੋਹੜ ਵੱਢੋ, ਜ਼ਿੰਦਗੀ ਬੜੀ ਸੋਹਣੀ ਹੈ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ। ਜੇ ਤੁਹਾਡੀ ਕੋਈ ਰਿਕੁਆਇਰਮੈਂਟ ਹੈ, ਕੋਈ ਤੁਹਾਡਾ ਪਰਿਵਾਰਕ ਮੈਂਬਰ ਹੈ, ਤਾਂ ਸਾਡੇ ਨਾਲ ਸੰਪਰਕ ਕਰੋ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।